ਲਓ ਜੀ, ਅੱਜ ਸਾਡੇ ਤੇ ਵੀ ਰੱਬ ਮਿਹਰਬਾਨ ਹੋਇਆ ਤੇ ਪਹਿਲੀ ਸਾਉਣ ਦੀ ਬਾਰਿਸ਼। ਆਉਂਦੀ ਹੁੰਦੀ ਸੀ, ਹਲਕੀ ਹਲਕੀ ਜਿਹੀ ਬੂੰਦਾਬਾਂਦੀ ਹੋ ਕੇ ਹਟ ਜਾਂਦਾ ਸੀ, ਪਰ ਅੱਜ ਦੇਖੋ ਕਿੰਨਾ ਸੋਹਣਾ ਮੌਸਮ ਹੋ ਰਿਹਾ। ਦੇਖੋ ਜੀ, ਵਿਊ ਚੈੱਕ ਕਰੋ ਤੁਸੀਂ। ਆਹ ਦੇਖੋ, ਸਾਰੇ ਪਸ਼ੂ ਪੰਛੀ, ਦਰਖਤਾਂ ਨੂੰ ਬੜਾ ਆਰਾਮ ਮਿਲਿਆ ਜੀ ਇਸ ਬਾਰਿਸ਼ ਦੇ ਨਾਲ। ਅੱਜ ਮੈਂ ਤੁਹਾਡੇ ਨਾਲ ਕੋਫਤਿਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਸੀ। ਮੈਂ ਕਿਹਾ ਚਲੋ ਪਹਿਲਾਂ ਬਾਰਿਸ਼ ਦਾ ਵਿਊ ਦਿਖਾ ਕੇ ਲੈ ਕੇ ਆਵਾਂ ਮੈਂ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ। ਤੇ ਚਲੋ ਨੀਚੇ ਚੱਲਦੇ ਹਾਂ ਆਪਾਂ, ਬਾਰਿਸ਼ ਦਾ ਆਨੰਦ ਲੈ ਲਿਆ ਤੇ ਬਣਾਉਂਦੇ ਹਾਂ ਆਪਾਂ ਚੱਲ ਕੇ ਘੀਆ ਦੇ ਕੋਫਤੇ। ਆ ਦੇਖੋ, ਟਫੀ ਗਿਆ ਸੀ ਨਾਲ, ਪਰ ਮੀਂਹ ਦੇ ਵਿੱਚ ਭਿੱਜਿਆ ਨਹੀਂ ਹੈਗਾ। ਚਲੋ ਨੀਚੇ ਚਲੋ, ਸ਼ਾਬਾਸ਼, ਚਲੋ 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 ਚਲੋ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ welcome ਹੈ ਜੀ ਤੁਹਾਡਾ ਮੇਰੇ YouTube channel ਤੇ। ਤੇ ਹੁਣੇ ਹੁਣੇ ਮੈਂ ਤੁਹਾਨੂੰ ਬਾਰਿਸ਼ ਦਿਖਾਈ ਹੈ, ਸਾਉਣ ਦੀ ਪਹਿਲੀ ਬਾਰਿਸ਼ ਆ ਗਈ। ਤੇ ਅੱਜ ਆਪਾਂ ਬਣਾਉਣ ਲੱਗੇ ਆ ਕੋਫਤਿਆਂ ਦੀ ਰੈਸਪੀ, ਘੀਆ ਦੇ ਕੋਫਤੇ। ਤੇ ਸਭ ਤੋਂ ਪਹਿਲਾਂ ਆਪਾਂ ਘੀਆ ਦੇ ਕੋਫਤੇ ਬਣਾ ਲੈਂਦੇ ਹਾਂ। ਅੱਜ ਮੈਂ ਤੁਹਾਨੂੰ ਵੀ ਦਿਖਾਵਾਂ। ਹਾਂਜੀ, ਘੀਆ ਆਪਾਂ ਨੇ ਕੱਦੂਕਸ਼ ਕਰ ਲਈ ਆ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਬੇਸਣ। ਬੇਸਣ ਤੁਸੀਂ ਬਾਈਂਡਿੰਗ ਵਾਸਤੇ ਪਾਉਣਾ। ਤੇ ਆਪਣੀ ਘੀਆ ਜ਼ਿਆਦਾ ਮੈਨੂੰ ਲੱਗਦਾ ਸਾਰੇ ਹੀ ਪੈ ਜਾਣਾ। ਬੇਸਣ ਵੀ ਆਪਣਾ ਖਤਮ ਹੋ ਗਿਆ। ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ ਹਾਂ, ਪਰ ਮੈਂ ਨਹੀਂ ਪਾ ਰਹੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਤੇ ਹਲਦੀ, ਜ਼ੀਰਾ ਤੇ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਾਂਗੇ ਤੇ ਹਲਕੀ ਜਿਹੀ ਰੈੱਡ ਮਿਰਚ। ਬਸ ਇਹਨੂੰ ਹੱਥਾਂ ਨਾਲ ਹੀ ਇਸ ਤਰ੍ਹਾਂ ਬਾਈਂਡ ਕਰ ਲੈਣਾ। ਤੇ ਘੀਆ ਜਦੋਂ ਕੱਦੂਕਸ਼ ਕਰਦੇ ਨਾ ਆਪਾਂ, ਇਹਦਾ ਪਾਣੀ ਬਿਲਕੁਲ ਨਿਚੋੜ ਲੈਣਾ, ਨਹੀਂ ਤੇ ਤੇਲ ਦੇ ਵਿੱਚ ਨਾ ਖਿੱਲਰ ਜਾਂਦਾ ਸਾਰਾ ਕੁਛ ਹੀ, ਚੰਗੀ ਤਰ੍ਹਾਂ ਬਾਈਂਡ ਨਹੀਂ ਹੁੰਦਾ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਬੇਸਣ ਦੇ ਨਾਲ ਘੀਆ ਨਾ ਬਾਈਂਡ ਹੋਣੀ ਚਾਹੀਦੀ ਆ। ਇਹ ਲਓ ਜੀ, ਇੱਧਰ ਆਪਾਂ ਨੇ ਤੇਲ ਰੱਖਤਾ ਸੀ ਤੇ ਤੇਲ ਆਪਣਾ ਬਿਲਕੁਲ ਓਕੇ ਆ, ਰੈਡੀ ਆ। ਤੇ ਆਪਾਂ ਇਹਦੇ ਵਿੱਚ ਹੁਣ ਕੋਫਤੇ ਬਣਾ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਬਣ ਜਾਂਦਾ ਇਹ। ਗੈਸ ਦੇਖੋ ਤੁਸੀਂ, ਮੈਂ ਬਿਲਕੁਲ ਸਲੋ ਕੀਤਾ ਹੋਇਆ। ਆਹ ਲਓ ਜੀ।
ਪਹਿਲਾਂ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰਕੇ ਨਾ ਫਿਰ ਗੈਸ ਨੂੰ ਸਲੋ ਕਰ ਲਿਓ। ਤੇ ਇਹਨੂੰ ਬਾਰ-ਬਾਰ ਹਿਲਾਉਣਾ ਨਹੀਂ ਹੈਗਾ, ਪਹਿਲਾਂ ਇਹਨਾਂ ਨੂੰ ਹੋ ਜਾਣ ਦਿਓ ਚੰਗੀ ਤਰ੍ਹਾਂ। ਜਦੋਂ ਹੋ ਜਾਂਦੇ ਨੇ ਤਾਂ ਆਪਣੇ ਆਪ ਕੜਾਹੀ ਨੂੰ ਛੱਡ ਦਿੰਦੇ ਨੇ, ਉੱਪਰ ਆ ਜਾਂਦੇ ਨੇ। ਜੇ ਤੁਸੀਂ ਜ਼ਿਆਦਾ ਛੇੜਛਾੜ ਕਰੋਗੇ ਇਹਦੇ ਨਾਲ ਤਾਂ ਫਿਰ ਇਹ ਟੁੱਟ ਜਾਣਗੇ। ਆਹ ਦੇਖੋ ਜੀ, ਬਣ ਬਣ ਕੇ ਇਹ ਉੱਪਰ ਆ ਗਏ। ਜੇ ਤੁਸੀਂ ਜ਼ਿਆਦਾ ਛੇੜਛਾੜ ਕਰੋਗੇ ਫਿਰ ਇਹ ਫਟ ਜਾਂਦੇ ਆ। ਆਹ ਲਓ, ਕੜਾਹੀ ਵੀ ਛੱਡਤੀ ਇਹਨਾਂ ਨੇ। ਲਓ ਜੀ, ਕੋਫਤੇ ਆਪਣੇ ਤਿਆਰ ਨੇ, ਇਹਨਾਂ ਨੂੰ ਆਪਾਂ ਕੱਢ ਦਿੰਨੇ ਆ। ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ ਇਹਦੇ ਉੱਪਰ, ਬਿਲਕੁਲ ਗੋਲਡਨ ਜਿਹਾ ਕਲਰ ਰੱਖਣਾ ਆਪਾਂ ਨੇ, ਜ਼ਿਆਦਾ ਸਾੜਨੇ ਨਹੀਂ ਹੈਗੇ ਇਹ। ਹਾਂਜੀ, ਆਪਾਂ ਸਬਜ਼ੀ ਨੂੰ ਲਾਉਣ ਲੱਗੇ ਹਾਂ ਤੜਕਾ। ਤੇ ਇਹਦੇ ਵਿੱਚੋਂ ਫਾਲਤੂ ਤੇਲ ਸੀਗਾ, ਉਹ ਕੱਢਤਾ ਆਪਾਂ ਨੇ। ਟਫੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਆਹ ਦੇਖ ਲਓ ਟਮਾਟਰ ਕਰਕੇ ਕਿਵੇਂ ਆ ਰਿਹਾ। ਉੱਥੇ ਚਲੋ, ਨੀਚੇ ਬੈਠ ਜਾਓ। ਤੇ ਤੇਲ ਗਰਮ ਹੋ ਜਾਵੇ, ਆਪਾਂ ਪਾਵਾਂਗੇ ਜੀਰਾ ਇਹਦੇ ਵਿੱਚ, ਅੱਧਾ ਚਮਚ ਜੀਰਾ। ਤੇ ਜ਼ੀਰੇ ਨੂੰ ਬਾਹਲਾ ਆਪਾਂ ਨੇ ਕਾਲਾ ਨਹੀਂ ਕਰਨਾ ਹੈਗਾ। ਇਹਦੇ ਵਿੱਚ ਸਿੱਟ ਦੇਣਾ ਆਪਾਂ ਨੇ ਲਸਣ ਤੇ ਮਿਰਚਾਂ। ਅਦਰਕ ਅੱਜ ਹੈ ਨਹੀਂ ਸੀ ਆਪਣੇ ਕੋਲ। ਜਦੋਂ ਲਸਣ ਨੂੰ ਸੇਕ ਜਿਹਾ ਲੱਗ ਜੇ, ਜ਼ਿਆਦਾ ਕਾਲਾ ਨਹੀਂ ਕਰਨਾ ਇਹਨੂੰ ਵੀ, ਤੇ ਉਦੋਂ ਆਪਾਂ ਨੇ ਪਾ ਦੇਣੇ ਨੇ ਚੌਪਰ ਦੇ ਵਿੱਚ ਚੌਪ ਕੀਤੇ ਹੋਏ ਨੇ ਪਿਆਜ਼। ਪਹਿਲਾਂ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਭੁੰਨ ਲੈਣਾ। ਆਪਾਂ ਸਰ੍ਹੋਂ ਦਾ ਤੇਲ ਵਰਤਦੇ ਹਾਂ, ਤੁਸੀਂ ਜਿਹੜਾ ਵਰਤਦੇ ਹੋ ਉਹ ਯੂਜ਼ ਕਰ ਲਿਓ। ਤੇ ਇਹਨੂੰ ਚੰਗੀ ਤਰ੍ਹਾਂ ਸੇਕ ਲੱਗਣ ਦੇਵਾਂਗੇ ਆਪਾਂ 2 ਕੁ ਮਿੰਟ, ਤੇ ਉਸ ਤੋਂ ਬਾਅਦ ਆਪਾਂ ਲੂਣ ਮਿਰਚ ਪਾਵਾਂਗੇ। ਦੇਖੋ ਜੀ, ਮਸਾਲੇ ਨੂੰ ਚੰਗੀ ਤਰ੍ਹਾਂ ਸੇਕ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਪਹਿਲਾਂ ਆਪਾਂ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ, ਫਿਰ ਪਾਵਾਂਗੇ ਆਪਾਂ ਅੱਧਾ ਚਮਚ ਨਮਕ ਤੇ ਇੰਨਾ ਕੁ ਆਪਾਂ ਨੇ ਪਾਉਣਾ ਹਲਦੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਤੇ ਹੁਣ ਆਪਾਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਟਮਾਟਰ। ਚੰਗੀ ਤਰ੍ਹਾਂ ਪਹਿਲਾਂ ਇਹਨੂੰ ਤੇਲ ਦੇ ਵਿੱਚ ਭੁੰਨ ਲੈਣਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਪਾਣੀ। ਆਹ ਦੇਖੋ, ਮਸਾਲੇ ਨੂੰ ਸੇਕ ਲੱਗ ਗਿਆ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਾਣੀ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ, ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਦੇਖੀਏ ਆਪਾਂ ਮਸਾਲਾ। ਦੇਖੋ ਜੀ, ਮਸਾਲਾ ਘਿਓ ਛੱਡ ਦਿੱਤਾ ਇਹਨੇ ਆਪਣੇ ਆਪ। ਦੇਖੋ, ਕੜਾਹੀ ਨੂੰ ਵੀ ਬਿਲਕੁਲ ਨਹੀਂ ਚਿਪਕ ਰਿਹਾ, ਪਰ ਇਹਨੂੰ ਸੇਕ ਥੋੜ੍ਹਾ ਜਿਹਾ ਹੋਰ ਲੱਗੂਗਾ, ਕਿਉਂਕਿ ਮਸਾਲੇ ਦੀ ਹੀ ਸਬਜ਼ੀ, ਜੇ ਤੁਸੀਂ ਮਸਾਲਾ ਚੰਗੀ ਤਰ੍ਹਾਂ ਭੁੰਨ ਲਓਗੇ ਤਾਂ ਉਹੀ ਟੇਸਟ ਤੁਹਾਡੀ ਸਬਜ਼ੀ ਦੇ ਵਿੱਚ ਆਉਣਾ। ਇਹਨੂੰ ਆਪਾਂ ਹੋਰ ਸੇਕ ਲੱਗਣ ਦੇਵਾਂਗੇ। ਬਸ 2 ਮਿੰਟ ਇਹਨੂੰ ਹੋਰ ਪਕਾ ਲਈਏ ਆਪਾਂ, ਤੇ ਕਵਰ ਕਰਕੇ ਪਕਾਉਣਾ ਤੁਸੀਂ। ਲਓ ਜੀ, ਆਪਾਂ ਮਸਾਲਾ ਦੇਖੀਏ ਹੁਣ। ਆਹ ਲਓ ਜੀ, ਕਰੋ ਚੈੱਕ, ਮਸਾਲਾ ਬਿਲਕੁਲ ਆਪਣਾ ਰੈਡੀ ਆ ਹੁਣ। ਦੇਖੋ, ਚੰਗੀ ਤਰ੍ਹਾਂ ਭੁੰਨ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਆਲੂ। ਗੈਸ ਨੂੰ ਆਪਾਂ ਤੇਜ਼ ਕਰਤਾ ਹੁਣ। ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ। ਇੱਥੇ ਪਾਣੀ ਥੋੜ੍ਹਾ ਜਿਹਾ ਤੁਸੀਂ ਵੱਧ ਹੀ ਰੱਖਿਓ, ਕਿਉਂਕਿ ਜਦੋਂ ਆਪਾਂ ਕੋਫਤੇ ਪਾਉਣੇ ਨਾ ਇਹਦੇ ਵਿੱਚ, ਕੋਫਤਿਆਂ ਨੇ ਵੀ ਪਾਣੀ ਸੋਖ ਲੈਣਾ ਹੈ ਤੇ ਆਲੂ ਰਿੱਝਣ ਨੂੰ ਵੀ ਆਪਣੇ ਟਾਈਮ ਲੱਗਣਾ ਹਜੇ।
ਚਲੋ ਜੀ, ਆਲੂ ਰਿੱਝ ਜਾਣ ਆਪਣੇ ਚੰਗੀ ਤਰ੍ਹਾਂ ਤੇ ਜਦੋਂ ਆਪਾਂ ਕੋਫਤੇ ਪਾਵਾਂਗੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਸਬਜ਼ੀ ਨੂੰ ਚੈੱਕ, ਸਬਜ਼ੀ ਆਪਣੀ ਬਣ ਗਈ ਆ ਤੇ ਗੈਸ ਨੂੰ ਆਪਾਂ ਕਰ ਦਾਂਗੇ ਬੰਦ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਦੇਖੋ ਕਿੰਨਾ ਪਾਣੀ ਪਾਇਆ ਸੀ, ਕਿੰਨਾ ਕੁ ਰਹਿ ਗਿਆ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਜ਼ਿਆਦਾ ਕੋਫਤੇ ਨਹੀਂ ਪਾਉਂਦੇ, ਨਹੀਂ ਤਾਂ ਫਿਰ ਸਬਜ਼ੀ ਨਾ ਗਾੜ੍ਹੀ ਹੋ ਜਾਊਗੀ। ਬਸ ਇਹਨਾਂ ਨੇ ਤਰੀ ਨੂੰ ਪੀ ਲੈਣਾ ਤੇ ਇਹਦੇ ਸੇਕ ਨਾਲ ਹੀ ਇਹਨਾਂ ਨੇ ਬਣ ਜਾਣਾ। ਕਿੰਨਾ ਪਾਣੀ ਪਾਇਆ ਸੀ, ਫੇਰ ਵੀ ਪਾਣੀ ਘੱਟ ਲੱਗਦਾ, ਕਿਉਂਕਿ ਇਹਨਾਂ ਨੇ ਵੀ ਪੀ ਲੈਣਾ ਹੁਣ। ਲਓ ਜੀ, ਸਬਜ਼ੀ ਰੈਡੀ ਆ ਆਪਣੀ। ਲਓ ਜੀ, ਸਬਜ਼ੀ ਬਣ ਕੇ ਆਪਣੀ ਬਿਲਕੁਲ ਰੈਡੀ ਆ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੇ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਜੇ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਮੇਰੇ ਵੱਲੋਂ ਹੁਣ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।